ਹਾਂਜੀ।
ਸਰ, ਜਿਹੜੀ ਡੈੱਡ ਬੋਡੀ ਮਿਲੀ ਹੈ, ਕਿੱਥੋਂ ਮਿਲੀ ਹੈ?
ਅੱਜ ਸਵੇਰੇ ਸਾਢੇ ਕੁ ਸੱਤ ਵਜੇ ਦੇ ਲਾਗੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਮਕਸੂਦੜਾ ਜਿਹੜਾ ਨਹਿਰ ਹੈਗੀ ਆ, ਉਹਦੇ ਪੁਲ ਦਾ ਜਿਹੜਾ ਆਮ ਪਿੰਡ ਵਾਲਾ ਪੁਲ ਹੈਗਾ, ਉਹਦੇ ਲਾਗੇ ਇੱਕ ਡੈੱਡ ਬੋਡੀ ਆ, ਉਹ ਪਾਣੀ ਨਹਿਰ ਦਾ ਘੱਟ ਹੋਣ ਕਰਕੇ ਉੱਪਰ ਮਤਲਬ ਆ ਗਈ ਆ ਉਹ।
ਠੀਕ ਹੈ।
ਤੇ ਜਿਹਦੇ ਬਾਰੇ ਉੱਥੇ ਦੇ ਰਹਿਣ ਵਾਲੇ ਸਾਡੇ ਪ੍ਰੈਜ਼ੀਡੈਂਟ ਪਿੰਡ ਤੋਂ ਹੈਗੇ ਨੇ, ਉਹਨਾਂ ਨੇ ਸਾਨੂੰ ਸੂਚਨਾ ਦਿੱਤੀ ਤੇ ਤੁਰੰਤ ਮੈਂ ਮੌਕੇ ਤੇ ਆਪਣੀ ਪੁਲਿਸ ਪਾਰਟੀ ਲੈ ਕੇ ਪਹੁੰਚਿਆ ਸੀ ਤੇ ਪਿੰਡ ਦੇ ਸਹਿਯੋਗ ਨਾਲ ਤੇ ਹੋਰ ਜਿਹੜੇ ਮਦਦਗੀਰ ਲੋਕਾਂ ਦੇ ਮਦਦ ਨਾਲ ਅਸੀਂ ਬੋਡੀ ਨੂੰ ਨਹਿਰ ਦੇ ਵਿੱਚੋਂ ਬਾਹਰ ਕਢਾਇਆ। ਕਢਾਉਣ ਤੋਂ ਬਾਅਦ ਉਹਦੀ ਆਇਡੈਂਟੀਫਿਕੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਆ। ਬੋਡੀ ਦੇ ਉੱਤੋਂ ਕਿਸੇ ਤਰ੍ਹਾਂ ਦਾ ਕੋਈ ਵੀ ਉਹਦੇ ਪਹਿਨਿਆ ਹੋਇਆ ਕੱਪੜਾ ਨਹੀਂ ਮਿਲਿਆ ਤੇ ਉਸ 'ਤੇ ਬੋਡੀ ਦੀ ਫਿਰ ਦੇਖਣ ਤੋਂ ਬਾਅਦ ਲ- ਕੋਈ ਸੱਟ ਸੁੱਟ ਜਾਂ ਉਹਦੀ ਇੰਜਰੀ ਵਗੈਰਾ ਨਹੀਂ ਹੈ ਤੇ ਇੱਦਾਂ ਜਾਪਦੀ ਹੈ ਕਿ ਪਿੱਛੇ ਕਿਸੇ ਅਮ, ਕੋਈ ਵਾਕਿਆ ਇੱਦਾਂ ਹੋ ਗਿਆ ਤੇ ਜਿਹਦੇ ਨਾਲ ਬੰਦਾ ਨਹਿਰ 'ਚ ਗਿਰ ਗਿਆ, ਇਹ ਡੁੱਬਣ ਕਾਰਨ ਉਹਦੀ ਮੌਤ ਹੋਈ ਜਾਪਦੀ ਹੈ ਤੇ ਚਾਰ ਪੰਜ ਹਫ਼ਤਾ ਪੁਰਾਣੀ ਜਿਹੜੀ ਉਹ ਪਾਣੀ ਵਿੱਚ ਡਿੱਗੀ ਹੋਈ ਹੈ। ਤੇ ਜਿਹਦੇ ਬਾਰੇ ਅਸੀਂ ਆਪਣੇ ਅਫਸਰਾਂ ਵਾਲਾ ਦੇ ਧਿਆਨ ਵਿੱਚ ਲਿਆ ਕੇ ਤੇ ਬੋਡੀ ਨੂੰ ਜਿਹੜਾ ਆ ਉਹ ਅਸੀਂ ਬਹੱਤਰ ਘੰਟੇ ਦੇ ਲਈ ਪਾਇਲ ਦੀ ਮੋਰਚਰੀ ਵਿੱਚ ਰਖਾ ਦਿੱਤਾ ਹੈ। ਇਹਦੇ ਬਾਰੇ ਅਸੀਂ ਵੱਖਰਾ ਜਿਹੜਾ ਉਹ ਥਾਣਿਆਂ ਨਾਲ ਰਾਬਤਾ ਕਾਇਮ ਕਰਕੇ ਆਪਣੇ ਡੀ ਸੀ ਆਰ ਦੇ ਜ਼ਰੀਏ ਦੇ ਨਾਲ ਅਸੀਂ ਬਾਕੀ ਥਾਣਿਆਂ ਨੂੰ ਸੂਚਿਤ ਕਰ ਰਹੇ ਹਾਂ ਕਿ ਜੇ ਕਿਸੇ ਦਾ ਕੋਈ ਮਿਸਿੰਗ ਪਰਸਨ ਹੋਵੇ ਤਾਂ ਸਾਡੇ ਨਾਲ ਉਹ ਸਾਡੇ ਮੋਬਾਈਲ ਨੰਬਰਾਂ 'ਤੇ ਸੰਪਰਕ ਕਰ ਸਕਦਾ।
ਠੀਕ ਹੈ, thank.